ਮੋਹਾਲੀ ਦੇ ਸੈਕਟਰ ਛਿਆਹਠ 'ਚ ਸਥਿਤ ਆਈਸਰ ਇੰਸਟੀਚਿਊਟ ਦੇ ਵਿੱਚ ਸਾਇੰਟਿਸਟ ਦੇ ਕਤਲ ਦੇ ਮਾਮਲੇ 'ਚ ਪੁਲਿਸ ਨੂੰ ਅ, ਦੋਸ਼ੀ ਨੂੰ ਕਾਬੂ ਕਰਨ 'ਚ ਸਫਲਤਾ ਹਾਸਿਲ ਹੋਈ ਹੈ। ਤੇ ਦੱਸ ਦਈਏ ਕਿ ਬੀਤੇ ਦਿਨ ਸਾਇੰਟਿਸਟ, ਜਿਸ ਦਾ ਨਾਮ ਅਭਿਸ਼ੇਕ ਸਨਾਰ ਸੀ, ਘਰ ਦੇ ਵਿੱਚ ਪਾਰਕਿੰਗ ਦੇ ਮੁੱਦੇ ਨੂੰ ਲੈ ਕੇ ਅ, ਬਹਿਸ ਹੋਈ ਸੀ, ਜਿਸ ਕਾਰਨ ਗਵਾਂਢੀ ਦੇ ਨਾਲ ਜਿਹੜੀ ਹੈ ਕਹਾਸੁਣੀ ਹੋਈ ਸੀ ਤੇ ਦੋਸ਼ੀ ਗਵਾਂਢੀ ਮਨਿੰਦਰਪਾਲ ਸਿੰਘ ਉਰਫ ਮੌਂਟੀ ਦੇ ਨਾਲ ਲੜਾਈ ਹੋ ਗਈ ਸੀ ਤੇ ਦੋਸ਼ੀ ਮੌਂਟੀ ਵੱਲੋਂ ਸਾਇੰਟਿਸਟ ਨੂੰ ਧੱਕਾ ਮਾਰ ਕੇ ਹੇਠਾਂ ਸੁੱਟ ਦਿੱਤਾ ਗਿਆ ਸੀ, ਜਿਸ ਕਾਰਨ ਸਾਇੰਟਿਸਟ ਅਭਿਸ਼ੇਕ ਦੀ ਮੌਤ ਹੋ ਗਈ ਸੀ। ਤੇ ਇਸ ਲੜਾਈ ਦੀ ਸੀਸੀਟੀਵੀ ਫੁਟੇਜ ਜਿਹੜੀ ਹੈ ਉਹ ਵੀ ਪੁਲਿਸ ਦੇ ਸਾਹਮਣੇ ਆਈ ਹੈ ਤੇ ਪੁਲਿਸ ਜਿਹੜੀ ਹੈ ਸੀਸੀਟੀਵੀ ਫੁਟੇਜ ਜਿਹੜੀ ਹੈ ਉਹਨਾਂ ਦੇ ਵੱਲੋਂ ਖੰਗਾਲੀ ਜਾ ਰਹੀ ਹੈ। ਤੇ ਦੱਸ ਦਈਏ, ਤੇਰਾਂ ਮਾਰਚ ਨੂੰ ਹੋਏ ਕਤਲ ਤੋਂ ਬਾਅਦ ਥਾਣਾ ਫੇਸ ਗਿਆਰਾਂ ਦੀ ਪੁਲਿਸ ਮੌਂਟੀ ਦੀ ਤਲਾਸ਼ ਕਰ ਰਹੀ ਸੀ ਤੇ ਅੱਜ ਦੋਸ਼ੀ ਮੌਂਟੀ ਪੁਲਿਸ ਦੇ ਹੱਥ ਲੱਗ ਗਿਆ, ਜਿਸ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਹੈ। ਤੇ ਉੱਥੇ ਹੀ ਮ੍ਰਿਤਕ ਸਾਇੰਟਿਸਟ ਅਭਿਸ਼ੇਕ ਸੁਨਾਰ ਕਿਡਨੀ ਰੋਗ ਤੋਂ ਪੀੜਿਤ ਸੀ ਅਤੇ ਇੱਕ ਵਾਰ ਉਸ ਦੀ ਕਿਡਨੀ ਵੀ ਟ੍ਰਾਂਸਪਲਾਂਟ ਹੋ ਚੁੱਕੀ ਹੈ ਤੇ ਉਸ ਦਾ ਪੀਜੀਆਈ ਤੋਂ ਇਲਾਜ ਚੱਲ ਰਿਹਾ ਸੀ। ਤੇ ਉੱਥੇ ਹੀ ਦੱਸਣਯੋਗ ਇਹ ਵੀ ਹੈ ਕਿ ਮੋਹਾਲੀ ਵਿੱਚ ਪਾਰਕਿੰਗ ਦੇ ਮੁੱਦੇ ਨੂੰ ਲੈ ਕੇ ਪਹਿਲਾਂ ਵੀ ਕਈ ਵਾਰ ਕਤਲ ਹੋ ਚੁੱਕੇ ਨੇ, ਜਿਸ ਦੇ ਪਿੱਛੇ ਕਾਰਨ ਇੱਕ ਵਾਰ ਘਰ ਦੇ ਵਿੱਚ ਪਰਿਵਾਰਕ ਮੈਂਬਰਾਂ ਕੋਲ ਤਿੰਨ ਤੋਂ ਚਾਰ ਗੱਡੀਆਂ ਅ, ਹੋਣੀਆਂ ਦੱਸੀਆਂ ਜਾ ਰਹੀਆਂ ਨੇ, ਪਰ ਜਿੱਥੇ ਲੋਕ ਅ, ਲੋਕਾਂ ਕੋਲ ਗੱਡੀਆਂ ਤਾਂ ਵੱਧ ਨੇ, ਪਰ ਪਾਰਕਿੰਗ ਕਾਰਨ ਅ, ਜਿਹੜੀ ਹੈ ਪਾਰਕਿੰਗ ਦੀ ਜਗ੍ਹਾ ਨਾ ਹੋਣ ਕਾਰਨ ਜਿਹੜੀ ਹੈ ਲੜਾਈ ਜਿਹੜੀ ਹੈ ਦਿਨ ਬ ਦਿਨ ਵੱਧਦੀ ਜਾ ਰਹੀ ਹੈ। ਤੇ ਉੱਥੇ ਹੀ ਅੱਜ ਤੋਂ ਦਸ ਸਾਲ ਪਹਿਲਾਂ ਮੋਹਾਲੀ ਵਿੱਚ ਐਡਵੋਕੇਟ ਦਾ ਵੀ ਅ, ਗਵਾਂਢੀ 'ਚ ਰਹਿੰਦੇ ਪੀਜੀ ਦੇ ਮੁੰਡਿਆਂ ਨੇ ਗੋਲੀ ਮਾਰ ਕੇ ਜਿਹੜਾ ਹੈ ਉਹ ਕਤਲ ਕਰ ਦਿੱਤਾ ਸੀ। ਤੇ ਅਜਿਹੀਆਂ ਵਾਰਦਾਤਾਂ ਜਿਹੜੀਆਂ ਨੇ ਮੋਹਾਲੀ ਦੇ ਵਿੱਚ ਦੇਖਣ ਨੂੰ ਮਿਲ ਰਹੀਆਂ ਨੇ, ਜਿੱਥੇ ਕਿ ਪਾਰਕਿੰਗ ਦੀ ਕੋਈ ਵਿਵਸਥਾ ਨਹੀਂ ਹੈ ਤੇ ਕਤਲੇਆਮ ਜਿਹੜੇ ਨੇ ਉਹ ਹੋ ਰਹੇ ਨੇ। ਮੋਹਾਲੀ ਦੇ ਵਿੱਚ ਅੱਜ ਤੋਂ ਦਸ ਸਾਲ ਪਹਿਲਾਂ ਵੀ ਹੋਇਆ ਸੀ ਤੇ ਰੀਸੈਂਟ ਮਾਮਲਾ ਜਿਹੜਾ ਹੈ ਉਹ ਹੁਣ ਸਾਹਮਣੇ ਆਇਆ, ਜਿੱਥੇ ਕਿ ਸਾਇੰਟਿਸਟ ਅਭਿਸ਼ੇਕ ਦੀ ਜਿਹੜੀ ਹੈ ਅਭਿਸ਼ੇਕ ਸਨਾਰ ਦੀ ਮੌਤ ਜਿਹੜੀ ਹੈ ਉਹ ਹੋ ਗਈ ਹੈ।
ਬਾਲ ਸਾਹਿਬ, ਅੱਜ ਦੀ ਪੀਸੀ ਬਾਰੇ ਦੱਸੋ।
ਬੇਸਿਕਲੀ ਸਾਡੇ ਕੋਲ ਅਭਿਸ਼ੇਕ ਸੁਨਾਰ, ਜਿਹੜਾ ਕਿ ਆਈਸਰ ਦੇ ਵਿੱਚ ਸਾਇੰਟਿਸਟ ਸੀ, ਇਹ ਵੀਹ ਸੌ ਉਨਾਸੀ ਚ ਸੈਕਟਰ ਛਿਆਹਠ ਚ ਰਹਿੰਦਾ ਸੀਗਾ ਤੇ ਇਹਦੇ ਗੁਆਂਢੀ ਮਨਿੰਦਰਪਾਲ ਮੌਂਟੀ, ਜਿਹੜਾ ਕਿ ਵੀਹ ਸੌ ਅਠੱਤਰ ਚ ਰਹਿੰਦਾ ਸੀ, ਇਹਨਾਂ ਦਾ ਪਾਰਕਿੰਗ ਦੇ ਕਰਕੇ ਇਸ਼ੂ ਹੋਇਆ ਸੀ, ਜੋ ਉਹਦੇ ਵਿੱਚ ਸਕਫਲ ਹੋਈ ਤੇ ਉਹਦੇ ਵਿੱਚ ਮੌਂਟੀ ਨੇ ਅ, ਅਭਿਸ਼ੇਕ ਵ- ਅ, ਸੁਨਾਰ ਨੂੰ ਧੱਕਾ ਦੇ ਦਿੱਤਾ ਸੀਗਾ, ਜਿਹਦੇ ਨਾਲ ਉਹ ਅਨਕੌਂਸ਼ੀਅਸ ਹੋ ਗਿਆ ਤੇ ਇਹਨੂੰ ਬਾਅਦ ਚ ਹਸਪੀਟਲ ਵੀ ਲਿਜਾਇਆ ਗਿਆ, ਪਰ ਉਹਦੀ ਉੱਥੇ ਡੈਥ ਹੋ ਗਈ ਸੀ। ਵੀ, ਅ, ਇਹਦੇ ਵਿੱਚ ਮੈਂ ਤੁਹਾਨੂੰ ਅ, ਦੱਸਣਾ ਚਾਹੁੰਦਾ ਹਾਂ ਵੀ ਅ, ਅਭਿਸ਼ੇਕ ਸੁਨਾਰ ਜਿਹੜਾ ਸੀ ਕਿਡਨੀ ਪੇਸ਼ੈਂਟ ਸੀ, ਉਹਦੇ ਕਿਡਨੀ ਟ੍ਰਾਂਸਪਲਾਂਟ ਹੋਈ ਸੀ, ਜਿਹਦੇ ਕਰਕੇ ਅ, ਉਹ ਥੋੜ੍ਹਾ ਜਿਹਾ ਵੀਕ ਵੀ ਸੀ।
ਤੇ ਸਰ, ਇਹ ਆਪਣਾ ਇਹ ਮੌਂਟੀ ਕੀ ਕਰਦਾ ਜੀ ਇਹ ਜਿਹਨੇ?
ਇਹ ਮੌਂਟੀ ਜਿਹੜਾ ਹੈ ਕੰਪਿਊਟਰ ਇੰਜੀਨੀਅਰ ਹੈ, ਨੈਟ ਸਮਾਰਟ ਕੰਪਨੀ ਦੇ ਵਿੱਚ ਅ, ਇਹ ਕੰਪਿਊਟਰ ਇੰਜੀਨੀਅਰ।
ਸਰ, ਜਿਵੇਂ ਪਾਰਕਿੰਗ ਨੂੰ ਲੈ ਕੇ ਛੋਟੇ ਛੋਟੇ ਝਗੜੇ ਹੁੰਦੇ ਆ, ਆ ਇੰਨਾ ਵੱਡਾ ਇਨਸੀਡੈਂਟ ਹੋ ਗਿਆ, ਇਹਨੂੰ ਲੈ ਕੇ ਤੁਸੀਂ ਕੀ ਮੋਹਾਲੀ ਵਾਸੀਆਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਮੈਂ ਆਪ ਦੇ ਰ- ਮਾਧਿਅਮ ਰਾਹੀਂ ਇਹੀ ਗੱਲ ਕਹਿਣਾ ਚਾਹੁੰਦਾ ਵੀ ਆਪਣੇ ਆਪ ਨੂੰ ਸਾਰਿਆਂ ਨੂੰ ਸਬਰ ਸੰਤੋਖ ਰੱਖੋ, ਸਹਿਣਸ਼ੀਲਤਾ ਰੱਖੋ, ਛੇਤੀ ਆਪਣੀ ਕੂਲ ਨਹੀਂ ਗਵਾਉਣੀ ਚਾਹੀਦੀ। ਜੇਕਰ ਕੋਈ ਤੁਹਾਨੂੰ ਦੋ ਕੋਈ ਕੋਈ ਨਿੱਕੀ ਮੋਟੀ ਗੱਲ ਕਹਿ ਵੀ ਜਾਂਦਾ ਹੈ, ਉਹਨੂੰ ਇਗਨੋਰੈਂਸ ਜਿਹੜਾ ਇਹ ਹੁੰਦੀ ਹੈ, ਉਹਦੇ ਨਾਲ ਬੰਦੇ ਦੇ ਲੜਾਈ ਝਗੜਾ ਬਚ ਜਾਂਦਾ ਹੈ। ਇੱਕ ਆਪਣੇ ਆਪ ਨਾਲ ਗੱਲ ਕਰਦੇ ਰਹਿਣਾ ਚਾਹੀਦਾ ਹੈ, ਮੈਡੀਟੇਸ਼ਨ ਕਰਨੀ ਜ- ਜ਼ਰੂਰੀ ਹੈ, ਜਿਹਦੇ ਨਾਲ ਕਿ ਬੰਦਾ ਗੁੱਸੇ ਤੇ ਆਪਣਾ ਕਾਬੂ ਪਾ ਲੈਂਦਾ ਹੈ। ਜੇ ਤੁਹਾਨੂੰ ਗੁੱਸਾ ਆ ਵੀ ਜਾਵੇ ਤੇ ਦੋ ਵਾਰ ਰੱਬ ਦਾ ਨਾਮ ਲਓ ਤੇ ਅ, ਤੁਸੀਂ ਉਹਦੇ ਗੁੱਸੇ ਚੋਂ ਬਾਹਰ ਆ ਜਾਂਦੇ
ਤੇ ਸਰ, ਇਹਨੂੰ ਕਦੋਂ ਗ੍ਰਿਫਤਾਰ ਕੀਤਾ ਹੋਰ ਪੇਸ਼ ਕੋਰਟ 'ਚ ਪੇਸ਼ ਕਰਤਾ ਜੀ?
ਹੋ। ਹਾਂਜੀ, ਇਹ ਅੱਜ ਹੀ ਅਸੀਂ ਅ, ਮੈਂ ਐਸਐਚਓ ਗਗਨ ਹੈ, ਐਸਐਚਓ ਫੇਜ਼ ਗਿਆਰਾਂ, ਜਿਨ੍ਹਾਂ ਨੇ ਉਹਨਾਂ ਪੁਲਿਸ ਪਾਰਟੀ ਨਾਲ ਅ, ਫੇਜ਼ ਗਿਆਰਾਂ ਤੋਂ ਗ੍ਰਿਫਤਾਰ ਕੀਤਾ ਹੈ ਤੇ ਕੱਲ ਨੂੰ ਇਹਨੂੰ ਅਦਾਲਤ 'ਚ ਪੇਸ਼ ਕੀਤਾ ਜਾਊਗਾ ਤੇ ਜੋ ਵੀ ਰਿਮਾਂਡ 'ਚ ਜ- ਅਗਲੀ ਇਨਵੈਸਟੀਗੇਸ਼ਨ ਬਾਰੇ ਤੁਹਾਨੂੰ ਵੱਖਰੇ ਤੌਰ ਤੇ ਦੱਸ ਦਿੱਤਾ ਜਾਵੇ।
ਬਸ ਸਰ, ਇਹ ਮੌਤ ਦਾ ਕਾਰਨ ਕੀ ਬਣਿਆ ਸੀ? ਕੁਝ ਮੈਡੀਕਲ ਰਿਪੋਰਟ ਤੇ ਪਤਾ ਲੱਗਿਆ ਕੁਝ?
ਉਹਨੇ ਉਹਦਾ ਪੋਸਟਮਾਰਟਮ ਕਰਵਾਇਆ ਹੈ, ਅਜੇ ਵਿਸਰਾ ਰਿਪੋਰਟ ਆਉਣੀ ਬਾਕੀ ਹੈ। ਫਿਰ ਵੀ ਡਾਕਟਰਸ ਵੱਲੋਂ ਜੋ ਵੀ ਕਾਜ਼ ਆਫ ਡੈਥ ਹੋਊਗਾ, ਉਹਦੇ ਦੱਸਣ ਤੋਂ ਬਾਅਦ ਅਸੀਂ ਤੁਹਾਨੂੰ ਇਹਦੇ ਬਾਰੇ ਵੱਖਰੀ ਜਾਣਕਾਰੀ।